ਸੋਸ਼ਲ ਮੀਡੀਆ ਤੇ ਵਿਵਾਦਾਂ ਦੀ ਜੜ ਬਣੀ ਹੋਈ ਏ ਹਿਮਾਚਲ ਦੀ ਘਟਨਾ। ਕੰਗਨਾ ਰਣੌਤ ਨੂੰ ਇਹੋ ਜਿਹਾ ਥੱਪੜ ਵੱਜਿਆ ਕਿ ਜਿਹਦਾ ਵਿਵਾਦ ਹਾਲੇ ਤੱਕ ਥੰਮਣ ਦਾ ਨਾਮ ਨਹੀਂ ਲੈ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਸ਼ਲ ਮੀਡੀਆ ਤੇ ਵਿਵਾਦਾਂ ਦੀ ਜੜ ਬਣੀ ਹੋਈ ਏ ਹਿਮਾਚਲ ਦੀ ਘਟਨਾ। ਕੰਗਨਾ ਰਣੌਤ ਨੂੰ ਇਹੋ ਜਿਹਾ ਥੱਪੜ ਵੱਜਿਆ ਕਿ ਜਿਹਦਾ ਵਿਵਾਦ ਹਾਲੇ ਤੱਕ ਥੰਮਣ ਦਾ ਨਾਮ ਨਹੀਂ ਲੈ ਰਿਹਾ। ਮੈਨੂੰ ਲੱਗਦਾ ਚਾਰ ਸੌ ਕਿਲੋਮੀਟਰ ਦੀ ਸਪੀਡ ਦੇ ਨਾਲ ਕੰਗਨਾ ਦੇ ਮੂੰਹ ਦੇ ਉੱਤੇ ਚਪੇੜ ਵੱਜ ਚੁੱਕੀ ਏ। ਹਾਲਾਂਕਿ ਹਰ ਸਾਲ ਇਹ ਵਿਵਾਦ ਦੇਖਣ ਨੂੰ ਮਿਲਦੇ ਨੇ ਕਿ ਜਦੋਂ ਨੌਜਵਾਨ ਹਿਮਾਚਲ ਵੱਲ ਕੂਚ ਕਰਦੇ ਨੇ, ਟੂਰਿਸਟ ਪੈਲਸਾਂ ਟੂਰਿਸਟ ਪੈਲਸਾਂ ਤੇ ਜਾਂਦੇ ਨੇ ਤੇ ਉਹਨਾਂ ਨਾਲ ਹਰ ਵਾਰੀ ਕਿਤੇ ਨਾ ਕਿਤੇ ਇਸ ਤਰ੍ਹਾਂ ਦੀ ਹਾਦਸਾ ਵਾਪਰਦਾ ਜਿਹੜਾ ਸੰਗਤਾਂ ਦੇ ਵਿੱਚ ਇੱਕ ਰੋਸ ਪ੍ਰਗਟ ਕਰਦਾ ਹੈ। ਮਗਰ ਇਸ ਵਾਰ ਤਾਂ ਹੱਦ ਮੁੱਕਦੀ ਜਾ ਰਹੀ ਹੈ ਔਰ ਪ੍ਰਸ਼ਾਸਨ ਬਿਲਕੁਲ ਸੁੱਤਾ ਹੋਇਆ, ਗਹਿਰੀ ਨੀਂਦ 'ਚ, ਕਿ ਇਸ ਤਰ੍ਹਾਂ ਲੱਗਦਾ ਜਿਸ ਤਰ੍ਹਾਂ ਪ੍ਰਸ਼ਾਸਨ ਨੂੰ ਇਹ ਹਿਦਾਇਤ ਦੇ ਦਿੱਤੀ ਹੋਏ ਕਿ ਇਸ ਮਾਮਲੇ ਦੇ ਵਿੱਚ ਤੁਸੀਂ ਕੁਝ ਨਹੀਂ ਕਰਨਾ, ਜਿਹੜੇ ਸਿੱਖ ਨੌਜਵਾਨ ਜਾਂ ਸਿੱਖ ਫੈਮਲੀਆਂ ਉੱਥੇ ਘੁੰਮਣ ਨੂੰ ਆ ਰਹੀਆਂ ਉਹਨਾਂ ਨੂੰ ਘੇਰ ਕੇ, ਉਹਨਾਂ ਦੀ ਪਹਿਚਾਣ ਕਰਕੇ ਉਹਨਾਂ ਦੇ ਉੱਤੇ ਅਟੈਕ ਕੀਤਾ ਜਾਵੇ। ਤੁਸੀਂ ਲਗਾਤਾਰ ਵੇਖਦੇ ਪਏ ਹੋ ਕਿ ਪਿਛਲੇ ਦਿਨੀ ਇੱਕ ਐਨ ਆਰ ਆਈ ਵੀਰ ਨੂੰ ਸਿਰਫ ਉਹਦੀ ਪੱਗ ਪਹਿਚਾਨ ਕੇ ਉਹਦੇ ਨਾਲ ਪਰਿਵਾਰ ਦੇ ਸਮੇਤ ਧੱਕਾ ਮਾਰ ਧੱਕਾ ਹੋਇਆ ਔਰ ਉਹ ਹਸਪੀਟਲ ਤੱਕ ਐਡਮਿਟ ਹੋ ਗਿਆ, ਉਹਦੀ ਬਾਂਹ ਤੋੜ ਦਿੱਤੀ ਗਈ। ਕੈਥਲ ਦੇ ਵਿੱਚ ਖਾਲਿਸਤਾਨੀ ਕਹਿ ਕੇ ਕੁੱਟਿਆ ਗਿਆ। ਉਸ ਤੋਂ ਇਲਾਵਾ ਤੁਸੀਂ ਮੇਰੇ ਪਿੱਛੇ ਚੱਲਦੀ ਵੀਡੀਓ ਵੇਖ ਰਹੇ ਹੋ ਜਿਹੜੀ ਲੇਟੈਸਟ ਮੈਂ ਅੱਜ ਵੇਖੀ ਏ, ਜਿਹਦੇ ਵਿੱਚ ਪੰਜਾਬ ਦੀਆਂ ਗੱਡੀਆਂ ਦੇ ਨੰਬਰ ਵੇਖ ਕੇ ਖਾਸ ਕਰਕੇ ਉਹ ਪਰਿਵਾਰਾਂ ਨੂੰ ਅਟੈਕ ਕੀਤਾ ਗਿਆ ਜਿਹੜੇ ਪਰਿਵਾਰ ਆਪਣੀ ਫੈਮਲੀਆਂ ਸਮੇਤ ਇੱਕ ਇੰਜੋਏ ਕਰਨਗੇ, ਇੱਕ ਘੁੰਮਣਗੇ। ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ, ਸਿੱਖ ਕੌਮ ਨੂੰ ਕਿਉਂ ਨਹੀਂ ਇਸ ਗੱਲ ਨੂੰ ਪੱਲੇ ਪੈਂਦਾ ਕਿ ਇਹ ਜਿਹੜੇ ਹਿਮਾਚਲੀ ਨੇ ਇਹ ਉਹੀ ਹਿਮਾਚਲੀ ਨੇ, ਉਹੀ ਪਹਾੜੇ ਪਹਾੜੀ ਰਾਜਿਆਂ ਦੀ ਔਲਾਦਾਂ ਨੇ ਜਿਹੜੇ ਪਹਾੜੀ ਰਾਜਿਆਂ ਨੇ ਮਿਲ ਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਨਾਲ ਯੁੱਧ ਲੜਿਆ ਸੀ। ਇਹ ਉਹੀ ਉਹਨਾਂ ਦੀਆਂ ਔਲਾਦਾਂ ਨੇ ਜਿਨ੍ਹਾਂ ਨੂੰ ਪਗੜੀ ਤੋਂ ਨਫ਼ਰਤ ਹੈ, ਜਿਨ੍ਹਾਂ ਨੂੰ ਸਿੱਖਾਂ ਦੇ ਕੇਸਾਂ ਤੋਂ ਨਫ਼ਰਤ ਹੈ। ਰੋਜ਼ ਕੋਈ ਨਾ ਕੋਈ ਵੀਡੀਓ ਵਿਵਾਦਾਂ ਵਿੱਚ ਸੋਸ਼ਲ ਮੀਡੀਆ ਤੇ ਘੁੰਮਦੀ ਪਈ ਹੈ, ਲੇਕਿਨ ਸਰਕਾਰ ਵੱਲੋਂ ਕੋਈ ਵੀ ਸਖਤਾਈ ਨਹੀਂ ਕੀਤੀ ਜਾ ਰਹੀ। ਇੱਥੋਂ ਤੱਕ ਕਿ ਮੈਂ ਇੱਕ ਵੀਡੀਓ ਵੇਖੀ ਜਿੱਥੋਂ ਕਿ ਚੰਡੀਗੜ੍ਹ ਪੁਲਿਸ ਦਾ ਇੱਕ ਮੁਲਾਜ਼ਮ ਜਿਹੜਾ ਗੱਡੀ 'ਚ ਬੈਠਾ, ਉਹਦੇ ਨਾਲ ਹਿਮਾਚਲ ਪੁਲਿਸ ਇੰਨੀ ਬਦਤਮੀਜ਼ੀ ਨਾਲ ਗੱਲ ਕਰ ਰਹੀ ਹੈ। ਤੁਸੀਂ ਸੋਚਣ ਵਾਲੀ ਗੱਲ ਹੈ ਕਿ ਇੱਕ ਸਰਕਾਰੀ ਮੁਲਾਜ਼ਮ ਸਰਕਾਰੀ ਮੁਲਾਜ਼ਮ ਦੇ ਨਾਲ ਸਿਰਫ ਇਸ ਕਰਕੇ ਬਦਤਮੀਜ਼ੀ ਕਰ ਰਿਹਾ ਹੈ ਕਿਉਂਕਿ ਜਿਹੜਾ ਚੰਡੀਗੜ੍ਹ ਪੁਲਿਸ ਦਾ ਨੌਜਵਾਨ ਜਿਹਦੇ ਨਾਲ ਬਹਿਸ ਹੋ ਰਹੀ ਹੈ ਉਹਦੇ ਸਿਰ ਦੇ ਉੱਤੇ ਇੱਕ ਗੁਰੂ ਸਾਹਿਬ ਦੀ ਬਖਸ਼ੀ ਹੋਈ ਦਸਤਾਰ ਸੱਜੀ ਹੋਈ ਹੈ। ਮਤਲਬ ਕਿ ਪ੍ਰਸ਼ਾਸਨ ਨੇ ਸੁਰੱਖਿਆ ਕੀ ਕਰਨੀ ਹੈ, ਪ੍ਰਸ਼ਾਸਨ ਪੂਰਾ ਉਹ ਲੋਕਾਂ ਦੇ ਨਾਲ ਮਿਲ ਚੁੱਕਿਆ ਜਿਹੜੇ ਲੋਕ ਪਹਾੜੀ, ਜਿਨ੍ਹਾਂ ਨੂੰ ਅਸੀਂ ਪਹਾੜੀ ਕਹਿੰਦੇ ਆ ਨਾ, ਉਹ ਲੋਕਾਂ ਨਾਲ ਮਿਲ ਕੇ ਟਾਰਗੇਟ ਕੀਤਾ ਜਾ ਰਿਹਾ, ਖਾਸ ਕਰਕੇ ਸਿੱਖਾਂ ਨਾਲ, ਪੰਜਾਬੀਆਂ ਦੇ ਨਾਲ। ਬੜੇ ਅਫਸੋਸ ਦੀ ਗੱਲ ਹੈ ਕਿ ਹਿਮਾਚਲ ਸਰਕਾਰ ਗਹਿਰੀ ਨੀਂਦ 'ਚ ਸੁੱਤੀ ਔਰ ਇਸ ਗਹਿਰੀ ਨੀਂਦ 'ਚ ਸੌਣ ਦਾ ਕਾਰਨ ਇਹ ਹੈ ਕਿ ਉਹਨਾਂ ਨੂੰ ਛੂਟ ਦਿੱਤੀ ਹੋਈ ਹੈ ਕਿ ਤੁਸੀਂ ਜਿੰਨਾ ਅਟੈਕ ਕਰਨਾ ਹੈ ਪੰਜਾਬੀਆਂ ਤੇ ਸਿੱਖਾਂ ਦੇ ਤੁਸੀਂ ਕਰੋ। ਜੇ ਇਹੀ ਅਟੈਕ ਕਿਤੇ ਸਿੱਖ ਕਰਦੇ ਹੋਣ ਤੇ ਉਹਨਾਂ ਨੂੰ ਸੋਸ਼ਲ ਮੀਡੀਆ ਔਰ ਜਿਹੜੀ ਗੋਦੀ ਮੀਡੀਆ ਉਹ ਆਤੰਕਵਾਦੀ ਖਾਲਿਸਤਾਨੀ ਕਹਿਣ ਤੋਂ ਗੁਰੇਜ਼ ਨਹੀਂ ਕਰਦੀ, ਪਿੱਛੇ ਪੈ ਜਾਂਦੀ ਹੈ। ਕਿ ਸੋਚਣ ਵਾਲੀ ਗੱਲ ਹੈ ਕਿ ਕੰਗਨਾ ਰਣੌਤ ਨੂੰ ਜਦੋਂ ਇੱਕ ਥੱਪੜ ਵੱਜਿਆ ਸੀ ਤੇ ਥੱਪੜ ਦੇ ਕਰਕੇ ਉਹਨੇ ਉਹਨੂੰ ਕਹਿਤਾ ਕਿ ਇਹ ਖਾਲਿਸਤਾਨੀ ਹੈ, ਤੇ ਜਿਹੜੇ ਲੋਕ ਇਸ ਤਰ੍ਹਾਂ ਦੇ ਹਮਲੇ ਕਰਦੇ ਪਏ ਨੇ ਕੀ ਉਹ ਆਤੰਕ ਕੀ ਉਹ ਆਤੰਕਵਾਦੀ ਨਹੀਂ ਹੈ? ਉਹ ਆਤੰਕਵਾਦੀਆਂ ਤੋਂ ਵੀ ਖਤਰਨਾਕ ਨੇ, ਕਿਉਂਕਿ ਭੇਸ ਬਦਲ ਕੇ ਉਹ ਤੁਹਾਡੇ ਵਿੱਚ ਰਹਿੰਦੇ ਪਏ ਨੇ ਔਰ ਆਨ ਉਹ ਲੋਕਾਂ ਨੂੰ ਟਾਰਗੇਟ ਕਰਦੇ ਪਏ ਨੇ ਜਿਹੜੇ ਲੋਕ ਹਿਮਾਚਲ ਘੁੰਮਣ ਜਾਂਦੇ ਨੇ, ਹਿਮਾਚਲੀ ਲੋਕਾਂ ਨੂੰ, ਪਹਾੜੀ ਲੋਕਾਂ ਨੂੰ ਰੋਟੀ ਚਲਾਉਣ ਵਾਸਤੇ ਉੱਥੇ ਪੈਸਾ ਖਰਚ ਕੇ ਆਉਂਦੇ ਨੇ, ਉਹਨਾਂ ਨੂੰ ਇੱਕ ਰੋਜ਼ਗਾਰ ਦਿੰਦੇ ਨੇ, ਤਾਂ ਉਹਨਾਂ ਦਾ ਰੋਜ਼ਗਾਰ ਉੱਥੇ ਚੱਲਦਾ, ਤਾਂ ਉਹ ਹਿਮਾਚਲੀਆਂ ਦੀ ਰੋਟੀ ਚੱਲਦੀ ਹੈ। ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ, ਇੰਨੀਆਂ ਗੱਲਾਂ ਹੋਣ ਦੇ ਬਾਵਜੂਦ, ਇੰਨੇ ਧੱਕੇ ਹੋਣ ਦੇ ਬਾਵਜੂਦ, ਇੰਨੀ ਘਟਨਾਵਾਂ ਸਾਹਮਣੇ ਹੁੰਦੀਆਂ ਪਈਆਂ ਜਿਹੜੀਆਂ ਸੋਸ਼ਲ ਮੀਡੀਆ ਤੇ ਵਾਇਰਲ ਨੇ, ਉਹਦੇ ਬਾਵਜੂਦ ਵੀ ਲੋਕਾਂ ਨੂੰ ਪਤਾ ਨਹੀਂ ਹਿਮਾਚਲ 'ਚ ਕੀ ਲੱਭਦਾ ਪਿਆ ਜਿਹੜਾ ਹਿਮਾਚਲ ਵੱਲ ਮੂੰਹ ਚੁੱਕ ਕੇ ਤੁਰ ਪੈਂਦੇ ਨੇ। ਕਿਉਂ ਨਹੀਂ ਜਾਂਦੇ ਸ਼੍ਰੀਨਗਰ ਵੱਲ, ਕਿਉਂ ਨਹੀਂ ਜਾਂਦੇ ਰਾਜਸਥਾਨ ਵੱਲ, ਕਿਉਂ ਨਹੀਂ ਜਾਂਦੇ ਗੋਆ, ਜੇ ਤੁਹਾਨੂੰ ਇੰਨਾ ਘੁੰਮਣ ਦਾ ਚਾਅ ਚੜਿਆ ਤੇ? ਮਗਰ ਨਹੀਂ, ਜਦੋਂ ਵੀਡੀਓ ਦੇਖਣ ਦੇ ਬਾਵਜੂਦ ਵੀ ਇਹ ਲੋਕ ਮੂੰਹ ਚੁੱਕ ਕੇ ਹਿਮਾਚਲ ਵੱਲ ਤੁਰ ਪੈਂਦੇ ਨੇ, ਫਿਰ ਉੱਥੋਂ ਜੁੱਤੀਆਂ ਖਾਂਦੇ ਨੇ ਤੇ ਉਹ ਲੋਕਾਂ ਨੂੰ ਰਾਸ਼ਨ ਪਾਣੀ ਦੇਣ ਵਾਸਤੇ ਉਹਨਾਂ ਦਾ ਰੋਜ਼ਗਾਰ ਵੀ ਵਧਾ ਕੇ ਇਹੀ ਲੋਕ ਆਉਂਦੇ ਨੇ। ਜ਼ਰੂਰਤ ਹੈ ਸਾਨੂੰ ਸਾਰੇ ਲੋਕਾਂ ਨੂੰ, ਸਾਰੇ ਪੰਜਾਬੀਆਂ ਨੂੰ, ਸਾਰੀ ਕੌਮ ਨੂੰ ਇਕਜੁੱਟ ਹੋ ਕੇ ਇਸ ਗੱਲ ਦਾ ਫੈਸਲਾ ਲੈਣ ਦੀ ਕਿ ਭਾਈ ਹਿਮਾਚਲ ਵੱਲ ਕੂਚ ਨਹੀਂ ਕਰਨੀ। ਮੈਂ ਵਾਅਦੇ ਦਾਅਵੇ ਨਾਲ ਕਹਿੰਦਾ ਕਿ ਇਹ ਲੋਕਾਂ ਦੀ ਰੋਟੀ ਚੱਲਣੀ ਔਖੀ ਹੋ ਜਾਏਗੀ ਔਰ ਮਾਫੀਆਂ ਮੰਗਦੇ, ਰਗੜਦੇ ਮੂੰਹ ਨੱਕ ਰਗੜਦੇ ਹੋਏ ਤੁਹਾਡੇ ਕੋਲ ਆਣਗੇ ਕਿ ਸਾਨੂੰ ਮਾਫ ਕਰ ਦਿੱਤਾ ਜਾਵੇ। ਮਗਰ ਨਹੀਂ, ਸਾਡੀ ਕੌਮ ਵਿੱਚ, ਸਾਡੇ ਪੰਜਾਬੀਆਂ ਵਿੱਚ ਇਹੀ ਮਾਰ ਪੈਂਦੀ ਏ ਕਿ ਅਸੀਂ ਏਕਤਾ ਨਹੀਂ ਕਰਦੇ, ਅਸੀਂ ਭਾਈਬੰਦੀ ਨੂੰ ਇਕਜੁੱਟ ਨਹੀਂ ਕਰਦੇ। ਅਸੀਂ ਇਹੀ ਸੋਚਦੇ ਹਾਂ ਕਿ ਉਸ ਬੰਦੇ ਦੇ ਨਾਲ ਧੱਕਾ ਹੋਇਆ ਜਾਂ ਉਸ ਨੂੰ ਮਾਰ ਪਈ ਏ ਤੇ ਉਹਦਾ ਕੋਈ ਨਾ ਕੋਈ ਕਸੂਰ ਹੋਏਗਾ ਜਿਹਦੇ ਕਰਕੇ ਉਹ ਲੋਕਾਂ ਨੇ ਉਹਦੇ ਉੱਤੇ ਹੱਥ ਚੁੱਕਿਆ। ਮੈਂ ਮੰਨਦਾ ਵਾਂ ਕਿ ਕਿਤੇ ਨਾ ਕਿਤੇ ਕਮੀਆਂ ਹੋ ਜਾਂਦੀਆਂ, ਲੇਕਿਨ ਇਹ ਜਿਹੜੀ ਵੀਡੀਓ ਤੁਸੀਂ ਪਿੱਛੇ ਦੇਖ ਰਹੇ ਹੋ ਇਹਦੇ ਵਿੱਚ ਕਿਹੜੀ ਕਮੀ ਤੁਹਾਨੂੰ ਨਜ਼ਰ ਆ ਰਹੀ ਹੈ ਕਿ ਇੱਕ ਹੋਟਲ ਦੇ ਬਾਹਰ ਪੰਜਾਬੀਆਂ ਦੀਆਂ ਗੱਡੀਆਂ ਖਲੋਤੀਆਂ, ਉਹਨਾਂ ਦੇ ਸ਼ੀਸ਼ੇ ਭੰਨ ਦਿੱਤੇ ਗਏ, ਤੋੜ ਦਿੱਤੇ ਗਏ। ਹਾਲਾਂਕਿ ਹੋਟਲ ਦੇ ਬਾਹਰ ਸੀਸੀਟੀਵੀ ਕੈਮਰੇ ਲੱਗੇ ਨੇ, ਜਿਹੜੇ ਲੋਕ ਤੋੜ ਕੇ ਗਏ ਹੋਣਗੇ ਉਹਨਾਂ ਦੀਆਂ ਰਿਕਾਰਡਿੰਗਾਂ ਵੀ ਹੋਣਗੀਆਂ, ਮਗਰ ਪੁਲਿਸ ਪ੍ਰਸ਼ਾਸਨ ਨੇ ਹਾਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ।
ਆਪਣੀ ਜਾਨ ਨੂੰ ਹਥੇਲੀ ਤੇ ਲੈ ਕੇ ਤੁਸੀਂ ਲੋਕ ਆਪਣੇ ਪਰਿਵਾਰਾਂ ਨੂੰ ਵੀ ਮੁਸ਼ਕਲ ਤੇ ਪਾਉਂਦੇ ਪਏ ਹੋ ਇਹੋ ਜਿਹੇ ਹਿਮਾਚਲ ਦੇ ਵਿੱਚ ਘੁੰਮਣ ਦੇ ਚੱਕਰ 'ਚ। ਮੈਂ ਸੰਗਤ ਨੂੰ ਬੇਨਤੀ ਕਰਾਂਗਾ, ਜ਼ਰੂਰਤ ਹੈ ਸਾਨੂੰ ਜਾਗਣ ਦੀ, ਜ਼ਰੂਰਤ ਹੈ ਸਾਨੂੰ ਇਕਮੁੱਠ ਹੋਣ ਦੀ ਕਿ ਹਿਮਾਚਲ ਦੀ ਬਜਾਏ ਅਸੀਂ ਸ਼੍ਰੀਨਗਰ, ਜੰਮੂ ਜਾਂ ਕਸ਼ਮੀਰ ਵੱਲ ਕੂਚ ਕਰੀਏ, ਨਾ ਕਿ ਹਿਮਾਚਲ ਵੱਲ ਕਰੀਏ। ਇਹ ਮੈਂ ਜੇ ਮੇਰੀ ਗੱਲ ਨਾਲ ਸਹਿਮਤ ਹੋ ਤਾਂ ਸੰਗਤ ਨੂੰ ਬੇਨਤੀ ਹੈ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਕੇ ਆਪਣੇ ਸਿੱਖ ਵੀਰਾਂ ਨੂੰ ਅਸੀਂ ਜਗਾਉਣ ਦੀ ਕੋਸ਼ਿਸ਼ ਕਰੀਏ। ਕਿਤੇ ਇਹ ਨਾ ਹੋਵੇ ਰੋਜ਼ਮਰਰਾ ਦੀ ਲੜਾਈ ਦੇ ਵਿੱਚ, ਰੋਜ਼ਮਰਰਾ ਦਾ ਜਿਹੜਾ ਉੱਥੇ ਅਟੈਕ ਹੋ ਰਿਹਾ, ਕਿਤੇ ਅਗਲਾ ਨੰਬਰ ਤੁਹਾਡੀ ਆਪਣੀ ਫੈਮਿਲੀ ਦਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਸ਼ਲ ਮੀਡੀਆ ਤੇ ਵਿਵਾਦਾਂ ਦੀ ਜੜ ਬਣੀ ਹੋਈ ਏ ਹਿਮਾਚਲ ਦੀ ਘਟਨਾ। ਕੰਗਨਾ ਰਣੌਤ ਨੂੰ ਇਹੋ ਜਿਹਾ ਥੱਪੜ ਵੱਜਿਆ ਕਿ ਜਿਹਦਾ ਵਿਵਾਦ ਹਾਲੇ ਤੱਕ ਥੰਮਣ ਦਾ ਨਾਮ ਨਹੀਂ ਲੈ ਰਿਹਾ। ਮੈਨੂੰ ਲੱਗਦਾ ਚਾਰ ਸੌ ਕਿਲੋਮੀਟਰ ਦੀ ਸਪੀਡ ਦੇ ਨਾਲ ਕੰਗਨਾ ਦੇ ਮੂੰਹ ਦੇ ਉੱਤੇ ਚਪੇੜ ਵੱਜ ਚੁੱਕੀ ਏ। ਹਾਲਾਂਕਿ ਹਰ ਸਾਲ ਇਹ ਵਿਵਾਦ ਦੇਖਣ ਨੂੰ ਮਿਲਦੇ ਨੇ ਕਿ ਜਦੋਂ ਨੌਜਵਾਨ ਹਿਮਾਚਲ ਵੱਲ ਕੂਚ ਕਰਦੇ ਨੇ, ਟੂਰਿਸਟ ਪੈਲਸਾਂ ਟੂਰਿਸਟ ਪੈਲਸਾਂ ਤੇ ਜਾਂਦੇ ਨੇ ਤੇ ਉਹਨਾਂ ਨਾਲ ਹਰ ਵਾਰੀ ਕਿਤੇ ਨਾ ਕਿਤੇ ਇਸ ਤਰ੍ਹਾਂ ਦੀ ਹਾਦਸਾ ਵਾਪਰਦਾ ਜਿਹੜਾ ਸੰਗਤਾਂ ਦੇ ਵਿੱਚ ਇੱਕ ਰੋਸ ਪ੍ਰਗਟ ਕਰਦਾ ਹੈ। ਮਗਰ ਇਸ ਵਾਰ ਤਾਂ ਹੱਦ ਮੁੱਕਦੀ ਜਾ ਰਹੀ ਹੈ ਔਰ ਪ੍ਰਸ਼ਾਸਨ ਬਿਲਕੁਲ ਸੁੱਤਾ ਹੋਇਆ ਹੈ, ਗਹਿਰੀ ਨੀਂਦ 'ਚ, ਕਿ ਇਸ ਤਰ੍ਹਾਂ ਲੱਗਦਾ ਹੈ ਜਿਸ ਤਰ੍ਹਾਂ ਪ੍ਰਸ਼ਾਸਨ ਨੂੰ ਇਹ ਹਿਦਾਇਤ ਦੇ ਦਿੱਤੀ ਹੋਏ ਕਿ ਇਸ ਮਾਮਲੇ ਦੇ ਵਿੱਚ ਤੁਸੀਂ ਕੁਝ ਨਹੀਂ ਕਰਨਾ, ਜਿਹੜੇ ਸਿੱਖ ਨੌਜਵਾਨ ਜਾਂ ਸਿੱਖ ਫੈਮਲੀਆਂ ਉੱਥੇ ਘੁੰਮਣ ਨੂੰ ਆ ਰਹੀਆਂ ਉਹਨਾਂ ਨੂੰ ਘੇਰ ਕੇ, ਉਹਨਾਂ ਦੀ ਪਹਿਚਾਣ ਕਰਕੇ ਉਹਨਾਂ ਦੇ ਉੱਤੇ ਅਟੈਕ ਕੀਤਾ ਜਾਵੇ। ਤੁਸੀਂ ਲਗਾਤਾਰ ਵੇਖਦੇ ਪਏ ਹੋ ਕਿ ਪਿਛਲੇ ਦਿਨੀ ਇੱਕ ਐਨ ਆਰ ਆਈ ਵੀਰ ਨੂੰ ਸਿਰਫ ਉਹਦੀ ਪੱਗ ਪਹਿਚਾਨ ਕੇ ਉਹਦੇ ਨਾਲ ਪਰਿਵਾਰ ਦੇ ਸਮੇਤ।